ਅੰਬੀਆਂ ਦੀ ਚਟਨੀ ਕੁੱਟੀ ਆਪਾਂ ਪੁਦੀਨਾ ਪਾ ਕੇ, ਨਾਲ ਅਚਾਰ, ਨਾਲ ਹਲਵੇ ਦੀ ਸਬਜ਼ੀ। ਹਲਵਾ ਘਰ ਦਾ ਹਲਵਾ ਵਾ,
ਅੱਛਾ, ਹਲਵਾ ਕੱਦੂ। ਮੈਂ ਸੋਚਿਆ ਮੈਂ ਸੋਚਿਆ ਉਹ ਸੀ ਜੀਰਾ।
ਹਲਵਾ ਕੱਦੂ। ਹੂੰ ਵਿੱਚ ਇਹਦੇ ਵਿੱਚ ਕਾਫੀ ਪੈਂਦਾ ਵਾ ਨਾ ਲਸਣ ਲੁਸਣ ਪਾ ਕੇ, ਖੱਟਾ ਮਿੱਠਾ ਜਿਹਾ। ਬਸ ਬਸ ਅਦਿਤੀ, ਦੋ ਫੁਲਕੇ ਬਸ।
ਕਿਉਂ, ਇਹਦੇ ਛੋਟੇ ਛੋਟੇ ਹੈ।
ਨਾ ਨਾ, ਮੈਂ ਤੇ ਹੁਣ ਰੋਟੀ ਖਾਣੇ ਆਪਾਂ ਹਾਨਵਿਕਾ ਦੇ ਘਰ। ਚਟਨੀ ਦੇਖੋ,
ਲੈ ਚਾਹ।
ਅੰਬੀਆਂ ਦੀ ਚਟਨੀ ਨਾਲ ਅੰਬ ਦਾ ਅਚਾਰ ਬਹੁਤ ਸਵਾਦ ਲੱਗਦਾ ਨਾ। ਅੱਜ ਕੱਲ੍ਹ ਇਹ ਹੁਣ ਵਧੀਆ ਲੱਗਦਾ ਵਾ ਇਹੀ ਅਚਾਰ। ਹਾਨਵਿਕਾ ਸਟੰਟ ਨਹੀਂ ਕਰਨ। ਦੇਖੋ, ਅੱਜ ਮੈਂ ਹਾਨਵਿਕਾ ਦੇ ਘਰ ਵਾਂ ਕਿਉਂਕਿ ਸਾਡੇ ਅੱਜ ਨਾ ਲਾਈਟ ਨਹੀਂ ਆਉਂਦੀ ਪਈ ਹੈਗੀ।
ऐसे देखो।
ਕੱਲ੍ਹ ਦੀ ਲਾਈਟ ਨਹੀਂ ਆਈ ਹੈਗੀ, ਰਾਤ ਵੀ ਲਾਈਟ ਸਾਰੀ ਰਾਤ ਨਹੀਂ ਆਈ ਤੇ ਉਦੋਂ ਇਨਵੇਟਰ ਚੱਲਦਾ ਸੀਗਾ ਤੇ ਚਲੋ ਇਨਵੇਟਰ ਨਾਲ ਹੋ ਗਿਆ, ਸਰ ਗਿਆ। ਤੇ ਹੁਣ ਇਨਵੇਟਰ ਵੀ ਬੰਦ ਹੋ ਗਿਆ ਤੇ ਫਿਰ ਹੁਣ ਸਾਰੇ ਸਾਡੇ ਲਾਈਟ ਬੰਦ ਵਾ ਕਿਉਂਕਿ ਦਰਖਤ ਵਗੈਰਾ ਟੁੱਟੇ, ਬਹੁਤ ਹਵਾ ਬਹੁਤ ਚੱਲੀ ਨਾ, ਹਨੇਰੀ ਤੂਫਾਨ ਸੀਗਾ। ਫਿਰ ਹਾਨਵਿਕਾ ਕੇ ਲਾਈਟ ਆਉਂਦੀ ਆ। ਫਿਰ ਮੈਂ ਅੱਜ ਹਾਨਵਿਕਾ ਦੇ ਘਰ ਸੋਵਾਂਗੀ, ਮੈਂ ਹਾਨਵਿਕਾ ਦੇ ਨਾਲ। ਹਨਾ ਹਾਨਵਿਕਾ?
है ना।
ਹਨਾ?
ਕਹੋ ਨਾ।
दादी शयन।
ਹਾਂ।
ਸੋਏ।
ਇੱਥੇ।
ਹਾਂ।
ਹੂੰ ਇਸ ਕਰਕੇ ਪਹਿਲਾਂ ਤੇ ਆਪਾਂ ਚੱਲੇ ਸੀਗੇ ਅਸੀਂ ਕਿ ਕਿਤੇ ਬਾਹਰ ਸੌਣ ਲੈ ਲੈਨੇ ਆ ਰੂਮ ਵਗੈਰਾ, ਕਿਉਂਕਿ ਬਹੁਤ ਜ਼ਿਆਦਾ ਹੀ ਹੁਣ ਲਾਈਟ ਤੇ ਆਣੀ ਨਹੀਂ ਆ। ਮੈਨੂੰ ਲੱਗਦਾ ਨਹੀਂ ਆ ਵੀ ਕੱਲ੍ਹ ਤੱਕ ਆ ਜਾਏਗੀ ਵੈਸੇ, ਪਰ ਸਾਰੀ ਜਗ੍ਹਾ ਤੇ।
ਚਾਦਰ ਲੈ ਲਓ।
ਹਾਂ,
ਕਾਕੀ ਕੇ ਕਾਕੀ
ਇਹਨੂੰ ਸੋਹਣਾ ਬੱਚਾ। ਦੇਖੋ ਸਮਾਨ ਬੱਚਿਆਂ ਦਾ ਕਿੰਨਾ ਸੋਹਣਾ ਹੁਣ ਤੇ
ये रहा, ये रहा, ये
कहाँ है?
ਨਾ ਪੜ੍ਹਾਈ ਦੇ
लगाओ।
ये कहाँ है?
ਮਾਮਲੇ 'ਚ ਤੇ ਹੁਣ ਸਮਾਨ ਇੰਨਾ ਵਧੀਆ ਨਾ।
वो कहाँ है? ये
ਆ ਤੇ ਮੈਂ ਪਹਿਲੀ ਵਾਰ ਦੇਖਿਆ ਇਦਾਂ।
ये देखो, ये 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 देखो, ये ए लगाओ।
कहाँ है? एक है।
ਇਹ ਇਹ ਵੀ ਫਿੱਟ ਹੋ ਜਾਂਦਾ ਇਹ
एक है।
ये लो, बी लगाओ।
ਐਸੇ। ਓ ਇੱਥੇ ਲਗਾ ਦੇ ਹਾਨਵਿਕਾ, ਲਗਾ ਦੇ। ਏ ਬੀ ਸੀ ਕਿੱਥੇ ਆ?
ये रहा,
सी।
ਸੀ
ये रहा, ये रहा।
ਆ ਦੇਖ, ਇੱਧਰ ਦੇਖ,
दे लो मैं अभी। A A I J L M N O P Q ਆ ਲੱਗਾ ਨਹੀਂ ਆ ਲੱਗਾ।
ਕਿੰਨਾ ਸੋਹਣਾ ਵਾ। ਦੇਖ, ਇੱਧਰ ਸਾਰੇ ਲਗਾ ਦੇ ਵੀ ਹਾਨਵਿਕਾ ਨੂੰ।
लगाना है।
ਦੇਖਦੇ ਆ ਹਾਨਵਿਕਾ ਨੂੰ ਲਗਾਣੇ ਆਂਦੇ ਆ
ਨਹੀਂ।
हाँ,
ਹੈ। ਹਾਨਵਿਕਾ ਲਗਾ ਲੈਂਦੀ ਇੱਥੇ। ਡੀ ਕਿੱਥੇ ਆ? ਡੀ ਸਾਰਾ ਬੋਲ ਕੇ ਦੱਸੋ, ਇਹ ਕੀ ਆ?
W
बोलो A B C D.
A B C D E F।
A F
ਅੱਗੇ।
यही बोले, यही बोलेगी। चलो इसको बोलो, बोलो A B C D.
E D A I G H I J K L M N O P Q R S T W X Y Z.
ਆ ਕਿੰਨਾ ਸੋਹਣਾ ਸਾਰਾ Fit ਹੋ ਗਿਆ।
Good, very good.
Very good.
Clapping.
ਹਾਨਵਿਕਾ ਬਹੁਤ ਸੋਹਣਾ ਮੇਰਾ ਪੁੱਤ
सारी A B C D आती है ना?
ये क्या है?
ਹੈ।
ये
हाँ, वन टू भी आता है।
ਇਹ ਵੀ ਆਰ ਵੈਜੀਟੇਬਲ
ये नहीं, ये नहीं नहीं, ये क्या है? डॉगी।
ਕਿਹੜਾ? ਇਹ ਇਹ zebra, Z zebra.
Doggy doggy.
देखो ई से
ਚਿੱਲਾ ਬਣਦਾ ਪਿਆ ਇੱਧਰ ਵਿੱਚ, ਵੈਜੀਟੇਬਲ ਚਿੱਲਾ। ਕਿੰਨਾ ਕੁਝ ਬਣਾਇਆ ਅਦਿੱਤੀ ਨੇ। ਮੂੰਗ ਦਾਲ ਬਣਾਈ ਆ, ਇੱਧਰ ਚਾਹ ਰੱਖੀ ਆ। ਟਿਫਨ ਤਿਆਰ ਹੋ ਗਿਆ, ਹੁਣ ਆਫਿਸ ਜਾਊਗਾ ਸ਼ਾਨੂ। ਹੈਲਦੀ ਹੈਲਦੀ ਬ੍ਰੇਕਫਾਸਟ ਕਰਦੇ ਆ।
ਵੈਰਾਈਟੀਜ਼ ਆਫ ਪਾਪੜ ਖਾ ਲਓ।
ਕਿੰਨੀਆਂ ਵੈਰਾਈਟੀਆਂ ਵਾ। ਇਸ ਤਰ੍ਹਾਂ ਸਾਰੀਆਂ ਫਿੰਗਰ ਦੇ ਉੱਤੇ ਕਰਕੇ ਤੇ ਇਦਾਂ ਦਾ ਖਾਈ ਜਾਣਾ ਮੁੜ ਕੇ ਐਸੇ।
सॉस लगा लगा के।
ਪੀਣਾ ਤਾਂ ਨਹੀਂ ਕੁਛ? ਨਿੰਬੂ ਪਾਣੀ ਬਣਾ ਦੂੰ
ਨਾ।
हैंगर हैंगर फिंगर डालो।
ਹੈ।
ये बाल है मेरे।
ਹਾਨਵਿਕਾ ਨੂੰ ਪਤਾ ਫਿੰਗਰ।
ये देखो, चलो।
ਆ ਵੀ ਸਵਾਦ
ਹੂੰ
ਲਾਈਟ ਹੈ। ਅਸੀਂ ਉਦੋਂ ਬਾਜ਼ਾਰ ਗਏ, ਉੱਥੋਂ ਲੈ।
ਅੱਜ ਕੱਲ ਵਧੀਆ ਲੱਗਦੀਆਂ ਨੇ ਨਾ ਘਰ ਦੀਆਂ ਬਣਾਈਆਂ ਜਿਹੜੀਆਂ।
बस
ਇਹ ਖਾਣ ਲੱਗੋ ਨਾ ਫਿਰ ਕਿੰਨੀਆਂ ਕਿੰਨੀਆਂ ਖਾਧੀਆਂ ਜਾਂਦੀਆਂ, ਸਾਰੇ ਜਣੇ ਬੈਠੇ ਹੋਣ ਨਾ।
ये
बस
ਇਹ ਅਸੀਂ ਘਰੇ ਬਣਾਈਆਂ ਆ,
ये।
ਹੂੰ ਅਸੀਂ ਕਿਹਾ ਤੁਸੀਂ ਘਰ ਬਣਾਈਆਂ।
ਠੀਕ ਹੈ, ਚਾਵਲਾਂ ਦੇ ਨਾਲ।
ਹੂੰ
बस
ਬਚੇ ਹੋਏ ਚਾਵਲ ਤੁਸੀਂ ਇਸਤੇਮਾਲ ਕਰ ਸਕਦੇ ਆ।
ਹੂੰ ਥੋੜੇ ਥੋੜੇ ਬੱਚ
बस बाबू, बस बस बस, मैं इतने नहीं, फिर आप खाओ ना।
ਇੱਧਰ ਮਸਾਲਾ ਬਣਾ ਲਿਆ ਵੈਜੀਟੇਬਲ ਪਾ ਕੇ ਸਾਰੀਆਂ, ਤੇ ਇੱਧਰ ਆਪਾਂ ਨਿਊਡਲ ਨੂੰ ਉਬਾਲਾ ਦਵਾਉਂਦੇ ਆ। ਇਹਦੀ ਰੈਸਿਪੀ ਤੇ ਮੈਂ ਪਾਈ ਆ ਪਹਿਲਾਂ ਵੀ ਨਿਊਡਲਾਂ ਦੀ, ਤੇ ਹੁਣ ਰੈਸਿਪੀ ਨਹੀਂ ਇਹਦੀ ਬਣਾਈ ਹੈਗੀ। ਬਸ ਇਸ ਤਰ੍ਹਾਂ ਜਿਸ ਤਰ੍ਹਾਂ ਮੈਂ ਪਹਿਲਾਂ ਬਣਾਏ ਸੀ ਉਸ ਤਰ੍ਹਾਂ ਹੀ ਨਿਊਡਲ ਬਣਾਉਣੇ ਨੇ। ਥੋੜਾ ਜਿਹਾ ਫਲੇਵਰ ਇਹਦਾ ਨਿਊਡਲਾਂ ਦਾ ਹੋਰ ਆ, ਕਿਉਂਕਿ ਪਹਿਲਾਂ ਵਾਲੇ ਨਿਊਡਲ ਜਿਹੜੇ ਸੀ ਨਾ ਮੇਰੇ ਉਹ ਹੋਰ ਸੀਗੇ। ਇਹ ਆਟੇ ਦੇ ਨਿਊਡਲ ਆ ਵੈਸੇ। ਇਹ ਵਾਲੇ ਨਿਊਡਲ ਇਸ ਤਰ੍ਹਾਂ ਦੇ ਨੇ। ਜਿਹੜੇ ਦੂਸਰੇ ਸੀ ਨਾ ਮੇਰੇ ਵਾਈਟ ਲਿਫਾਫੇ ਵਾਲੇ ਸੀਗੇ ਤੇ ਗੋਲ ਗੋਲ ਵਾਲੇ ਸੀਗੇ, ਤੇ ਇਹ ਲੰਬੇ ਵਾਲੇ ਆ ਤੇ ਆਟੇ ਵਾਲੇ ਆ। ਤੇ ਇਹ ਇਸ ਤਰ੍ਹਾਂ ਵਾ। ਤੇ ਹੁਣ ਇਹਨਾਂ ਨੂੰ ਬਣਾ ਕੇ ਦੇਖਦੇ ਆ ਕਿ ਇਹ ਕਿਸ ਤਰ੍ਹਾਂ ਦੇ ਬਣਦੇ ਆ, ਕਿਉਂਕਿ ਮੈਂ ਤੇ ਪਹਿਲਾਂ ਪਹਿਲਾਂ ਆਪਾਂ ਬਣਾਉਂਦੇ ਸੀਗੇ ਵੈਸੇ ਇਸ ਤਰ੍ਹਾਂ ਦੇ ਵੀ। ਸੋਇਆ ਸੌਸ ਨਹੀਂ ਇਹਦੇ ਵਿੱਚ ਪਾਈ, ਕਿਉਂਕਿ ਸੋਇਆ ਸੌਸ ਨਾ ਸ਼ਾਨੂ ਨਹੀਂ ਖਾਂਦਾ ਸੋਇਆ ਸੌਸ, ਤੇ ਇਸ ਕਰਕੇ ਸੋਇਆ ਸੌਸ ਨਹੀਂ ਪਾਈ ਹੈਗੀ। ਉਹ ਫਿਰ ਬਾਅਦ ਵਿੱਚ ਦੇਖ ਲਾਂਗੇ ਜੇ ਅਲੱਗ ਪਾਉਣੀ ਹੋਏਗੀ। ਤੇ ਹੁਣ ਬਸ ਇਹ ਹੁੰਦੇ ਆ ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ। ਅੱਜ ਨਿਊਡਲ ਬਣਾਉਣੇ ਆ, ਅਸੀਂ ਕਿਹਾ ਚੱਲ ਨਿਊਡਲ ਬਣਾ ਲੈਨੇ ਆ ਨਿਊਡਲ। ਤੇ ਮੈਂ ਨਹਾਈ ਸੀਗੀ ਜਾ ਕੇ ਨਾ ਮੈਂ ਘਰ, ਤੇ ਪਾਣੀ ਟੱਬ ਭਰਿਆ ਸੀਗਾ ਵੈਸੇ ਮੈਂ ਨਾ ਕੱਲ੍ਹ ਦਾ, ਤੇ ਫਿਰ ਮੈਂ ਨਹਾ ਕੇ ਆਈ। ਮੈਂ ਕਿਹਾ ਚੱਲ ਨਹਾ ਆਉਂਦੀ ਆ। ਤੇ ਫਿਰ ਆ ਕੇ ਹੁਣ ਬਸ ਲੰਚ ਵਿੱਚ ਅੱਜ ਨਿਊਡਲ ਬਣਾਉਣੇ ਆ। ਤੇ ਇੱਧਰ ਹੀ ਸੀਗੀ ਮੈਂ, ਕਿਉਂਕਿ ਲਾਈਟ 'ਚ ਮੈਂ ਗਈ ਸੀਗੀ ਤੇ ਲਾਈਟ ਮਿੰਟ ਦੀ ਮਿੰਟ ਆਈ ਵੀ ਸੀਗੀ, ਪਰ ਹੁਣ ਵੇਖੋ ਕਿ ਲਾਈਟ ਆ ਜਾਏਗੀ ਫਿਰ।
ਚਲੋ ਹੁਣ ਮੈਂ ਦੇਖਾਂ, ਫਿਰ ਬਣਾ ਲਈਏ ਨਿਊਡਲ। ਸੌਂ ਗਈ ਸੀਗੀ, ਦੁੱਧ ਪੀਂਦੇ ਪੀਂਦੇ ਨਾ ਸੌਂ ਗਈ, ਨੀਂਦ ਆਂਦੀ ਪਈ ਸੀ ਉਹਨੂੰ ਤੇ ਫਿਰ ਉਹ ਸੌਂ ਗਈ ਸੀਗੀ। ਤੇ ਬਣ ਗਏ ਨੇ ਹੁਣ। ਮੈਂ ਸੋਇਆ ਸੌਸ ਬਾਅਦ ਵਿੱਚ ਥੋੜੀ ਜਿਹੀ ਪਾ ਲਈ ਸੀਗੀ। ਬਹੁਤ ਸੋਹਣੇ ਬਣੇ ਨੇ, ਸਭ ਕੁਝ ਵਧੀਆ ਏ, ਬਹੁਤ ਟੇਸਟੀ ਆ। ਮੈਂ ਟੇਸਟ ਕਰਕੇ ਖਾ ਕੇ ਦੇਖਦੀ ਆ। ਹੂੰ, ਬਹੁਤ ਸਵਾਦ ਆ। ਆਪਾਂ ਹੁਣ ਖਾਂਦੇ ਆ, ਬੈਠ ਕੇ ਖਾਂਦੇ ਆ ਹੁਣ। ਇਹਨਾਂ ਤੇ ਜਾਣਾ ਪਾਰਟੀ ਤੇ, ਤੇ ਆਪਾਂ ਫਿਰ ਹੁਣ ਨਾਲ ਸ਼ਾਨੂ ਨੇ ਵੀ ਜਾਣਾ ਤੇ ਆਪਾਂ ਤੇ ਫਿਰ ਹੁਣ ਤਿੰਨੇ ਜਾਣੀਆਂ ਵਾਂ ਅਸੀਂ ਹੁਣ। ਫਿਰ ਉੱਧਰ ਹੀ ਖਾ ਪੀ ਲਵਾਂਗੇ ਇਕੱਠੇ ਹੀ ਸਾਰੇ ਜਾਣੇ। ਕੱਲ੍ਹ ਦੀ ਤੇ ਮੈਂ ਉੱਥੇ ਹੀ ਸੀਗੀ ਵੈਸੇ। ਤੇ ਹੁਣ ਫਿਰ ਬਸ ਹੁਣ ਫਿਰ ਮੈਂ ਆਈ ਸੀਗੀ ਤੇ ਹੁਣ ਇਹ ਤਿਆਰ ਤਿਰ ਹੁੰਦੇ ਪਏ, ਇਹਨਾਂ ਨੇ ਪਾਰਟੀ ਤੇ ਜਾਣਾ ਤੇ ਮੈਂ ਫਿਰ ਉੱਧਰ ਚਲੀ ਜਾਵਾਂਗੀ। ਹਾਨਵਿਕਾ ਹੋਣਾ ਵਾਲੀ ਚਾਹ ਪੀ ਲਵਾਂ ਮੈਂ, ਚਾਹ ਨੂੰ ਦਿਲ ਕਰਦਾ ਪਿਆ ਸੀਗਾ। ਤੋਂ ਬਿਨਾਂ ਨਾ ਘਰ ਪਤਾ ਨਹੀਂ ਕੀ ਹੈ, ਬਹੁਤ ਜ਼ਿਆਦਾ ਹੀ ਲਾਈਟ ਤੋਂ ਬਿਨਾਂ ਔਖਾ ਹੁੰਦਾ ਵਾ। ਤੇ ਲਾਈਟ ਆਈ ਵੀ ਹਿਸਾਬ ਲਾ ਲਓ ਤੇ ਦੋ ਦਿਨ ਹੋ ਗਏ ਪੂਰੇ ਲਾਈਟ ਨਹੀਂ ਆਈ ਹੈਗੀ, ਪੂਰਾ ਦਿਨ ਰਾਤ। ਤੇ ਲਾਈਟ ਤੋਂ ਬਿਨਾਂ ਬਹੁਤ ਔਖਾ ਵਾ। ਸਾਡੇ ਤੇ ਫਿਰ ਵੀ ਥੋੜ੍ਹਾ ਬਹੁਤਾ ਪਾਣੀ ਹੈਗਾ ਸੀ ਨਾ, ਮੈਂ ਭਰ ਵੀ ਲਿਆ ਸੀਗਾ ਥੋੜ੍ਹਾ ਬਹੁਤਾ, ਪਰ ਲੋਕਾਂ ਦੇ ਪਾਣੀ ਵੀ ਨਹੀਂ ਸੀ ਹੈਗਾ। ਬਹੁਤ ਔਖਾ ਵਾ, ਬੱਚਿਆਂ ਦਾ ਬਹੁਤ ਔਖਾ, ਬੱਚਿਆਂ ਛੋਟੇ ਛੋਟੇ ਬੱਚੇ ਆ ਜਿਨ੍ਹਾਂ ਦੇ, ਉਹਨਾਂ ਵਾਸਤੇ ਵੀ ਬਹੁਤ ਔਖਾ ਸੀਗਾ। ਰਾਤ ਦਿਨ ਪਾਣੀ, ਲਾਈਟ, ਇਨਵੇਟਰ ਸਭ ਕੁਝ ਬੰਦ ਹੋ ਗਿਆ ਸੀਗਾ। ਚਲੋ ਹੁਣ ਆ ਗਈ ਆ ਵੈਸੇ, ਕਿਉਂਕਿ ਐਤਕੀ ਹਨੇਰੀਆਂ ਨੇ ਨਾ ਨੁਕਸਾਨ ਬਹੁਤ ਜ਼ਿਆਦਾ ਹੋਇਆ। ਜਿਹੜੀਆਂ ਤੂਫਾਨ ਆਏ ਨਾ, ਬਹੁਤ ਨੁਕਸਾਨ, ਦਰਖਤ ਟੁੱਟ ਗਏ ਇੰਨੇ, ਤਾਰਾਂ ਤੇ ਜਿਹੜੀਆਂ ਟੁੱਟਣੀਆਂ ਹੈਗੀਆਂ, ਪਰ ਨੁਕਸਾਨ ਵੀ ਬਹੁਤ ਜ਼ਿਆਦਾ ਹੋਏ ਲੋਕਾਂ ਨੇ ਨਾ। ਹਨੇਰੀਆਂ ਬਹੁਤ ਜ਼ਿਆਦਾ ਹੈਗੀਆਂ, ਅੱਗੇ ਵੀ ਚੱਲ ਗਰਮੀਆਂ 'ਚ ਹੁੰਦੀਆਂ ਵਾ, ਪਰ ਐਤਕੀ ਹਨੇਰੀਆਂ ਜ਼ਿਆਦਾ ਹੀ ਆ। ਹੁਣ ਸਾਰੇ ਕਵਰ ਮੈਂ ਉਤਾਰੇ ਹੀ ਸਾਫ਼ ਕਰਾਂਗੀ। ਹੁਣ ਮੈਂ ਇੱਥੇ ਨਾ ਸਫਾਈ ਕਰਾਂਗੀ, ਸਾਰੇ ਲਾਹ ਕੇ ਰੱਖੇ ਸੀਗੇ। ਹੁਣ ਮੈਂ ਇਹਨਾਂ ਨੂੰ ਮਸ਼ੀਨ 'ਚ ਪਾ ਕੇ ਫਿਰ ਇਹਨਾਂ ਨੂੰ ਵਾਰੀ ਵਾਰੀ ਧੋ ਦਾਂਗੀ ਹੁਣ ਸਾਰੇ। ਤੇ ਖਲਾਰਾ ਘਰ ਦੇ ਵਿੱਚ ਕਾਫੀ ਪਿਆ ਹੋਇਆ ਵਾ, ਹੁਣ ਸਾਰੇ ਸਫਾਈ ਕਰਾਂਗੀ ਮੈਂ। ਤੇ ਇੱਧਰ ਮੈਂ ਹੁਣ ਮੈਂ ਆਖਿਆ ਕੱਪੜੇ ਵੀ ਧੋਤੇ ਸੀਗੇ, ਕੱਪੜੇ ਵੀ ਜੋੜਾਂਗੀ ਸਾਰੇ, ਖਲਾਰਾ ਜਿੱਦਾਂ ਹੈਗਾ ਪਿਆ ਹਜੇ। ਤੇ ਹੁਣ ਮੈਂ ਚਾਹ ਪੀਣ ਲੱਗੀ ਆ, ਬੈਠਦੀ ਆ ਤੇ ਚਾਹ ਪੀਂਦੇ ਆ।
Yapa.
ਹਾਨਵਿਕਾ ਤੇ ਅਸੀਂ ਪਾਰਟੀ ਕਰਨ ਲੱਗੇ ਆ। ਦੇਖੋ बड़े पापा और शानू कहाँ वहाँ पार्टी पे गए हैं ना। हानविका, हम भी घर पे पार्टी करने लगे हैं।
ਚੱਕੋ ਜਿਹੜਾ ਮੰਮੀ, ਤੁਸੀਂ ਕਿਹੜਾ ਲੈਣਾ ਪਹਿਲਾਂ?
ਕਿਹੜਾ ਹੋਊਗਾ?
ਆ ਹੋਣਾ ਮੈਂ।
Mummy.
ਹਾਂ,
आधा आधा
ਕਿਉਂ ਖਾਓ?
ਖਾ ਲੋ।
आधा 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 दे दो ना क्या?
ਨਹੀਂ ਨਹੀਂ, ਖਾ ਲੋ,
नहीं, क्या पता ਕਿਹੜਾ ਚੰਗਾ ਹੈ, ਮੇਰੇ ਕੋਲ ਨਾ ਆਧਾ ਲੈ ਲਓ।
ਕੋਈ ਗੱਲ ਨਹੀਂ, ਉਹ ਦੂਸਰੇ ਦਾ ਕਰ ਲਾਂਗੇ ਹਾਫ ਹਾਫ।
ਤੁਸੀਂ ਦੇਖੋ।
ਜੀ ਬਹੁਤ ਦਿਨਾਂ ਬਾਅਦ ਬਰਗਰ ਮੰਗਵਾਇਆ, ਅਸੀਂ ਬਰਗਰ ਖਾਣ ਲੱਗੇ ਹਾਂ। ਹਾਨਵਿਕਾ, ਤੂੰ ਨਹੀਂ ਖਾਣਾ? ਹਾਨਵਿਕਾ ਵਿਚਾਰੀ ਨੂੰ ਪਸੰਦ ਨਹੀਂ ਆਉਣ ਡਿਆ ਹਨਾ ਹਾਨਵਿਕਾ? ਅੱਜ ਹੁਣ ਆਪਣੇ ਘਰ ਹੁਣ ਮੈਂ ਬਣਾਈ ਸੀ ਕਿਉਂਕਿ ਕੱਲ ਲਾਈਟ ਆ ਗਈ ਸੀਗੀ, ਤੇ ਫਿਰ ਹੁਣ ਮੈਂ ਕਿਹਾ ਕਿ ਖਾਣ ਨੂੰ ਫਿਰ ਮੈਂ ਕਿਹਾ ਆਲੂ ਬੈਂਗਣ ਬਣਾ ਲੈਂਦੀ ਹਾਂ, ਨਾਲ ਚੌਲ ਬਣਾ ਲਏ, ਨਾਲ ਆਲੂ ਬੈਂਗਣ ਬਣਾ ਲਏ ਆ, ਰਸ ਮਿਸੇ ਜੇ ਆਲੂ ਬੈਂਗਣ। ਇਹਦੇ ਨਾਲ ਚੌਲ ਵਧੀਆ ਲੱਗਦੇ ਆ ਰਸ ਮਿਸੇ ਜੇ ਹੁਣ ਨਾ, ਤੇ ਬਹੁਤ ਸਵਾਦ ਲੱਗਦੇ ਨੇ ਆਲੂ ਬੈਂਗਣਾਂ ਦੇ ਨਾਲ ਚੌਲ। ਤੇ ਇਹ ਲੰਚ ਦੇ ਵਿੱਚ ਬਸ ਹੁਣ ਆਪਾਂ ਲੰਚ ਕਰਾਂਗੇ ਆਲੂ ਬੈਂਗਣਾਂ ਦੇ ਨਾਲ ਚੌਲਾਂ ਦਾ। ਕੰਮ ਬਹੁਤ ਕਰਨ ਵਾਲੇ ਸੀਗੇ ਘਰ ਦੇ ਵਿੱਚ। ਹੁਣ ਨਾ ਕਿੰਨੇ ਕੱਪੜੇ ਇੰਨੇ ਜਮ੍ਹਾਂ ਹੋ ਗਏ ਨਾ, ਕਿਉਂਕਿ ਕੱਪੜੇ ਧੋਤੇ ਨਹੀਂ ਹੁਣ ਕਿੰਨੇ ਦਿਨ ਹੋ ਗਏ ਤੇ ਕੱਪੜੇ ਹੀ ਨਹੀਂ ਧੋਤੇ ਗਏ। ਤੇ ਲਾਈਟ ਚਲ ਗਈ ਜਦੋਂ ਆਪਾਂ ਉੱਧਰੋਂ ਆਏ ਆ, ਤੇ ਫਿਰ ਲਾਈਟ ਚਲੀ ਗਈ, ਤੇ ਫਿਰ ਹੁਣ ਕੱਪੜੇ ਵੀ ਵਿੱਚ ਹਜੇ ਮਸ਼ੀਨ 'ਚ ਧੋਤੇ ਪਾਏ ਵੀ ਆ। ਫਿਰ ਹੁਣ ਮੈਂ ਕਿਹਾ ਥੋੜ੍ਹੇ ਧੋਤੇ ਆ, ਥੋੜ੍ਹੇ ਮੈਂ ਥੋੜ੍ਹੇ ਥੋੜ੍ਹੇ ਕਰਕੇ ਧੋਵਾਂਗੀ, ਕਿਉਂਕਿ ਪਾਉਣ ਨੂੰ ਫਿਰ ਜਗ੍ਹਾ ਉੱਪਰ ਤੇ ਪਾਉਂਦੀ ਨਹੀਂ ਮੈਂ, ਨੀਚੇ ਹੀ ਪਾ ਦਿੰਦੀ ਆ ਕੱਪੜੇ। ਤੇ ਤਾਂ ਕਰਕੇ ਫਿਰ ਹੁਣ ਕੱਪੜੇ ਵੀ ਧੋਵਾਂਗੀ, ਮਸ਼ੀਨ 'ਚ ਪਾਏ ਆ ਕੁਝ ਹਜੇ ਕਿੰਨ ਕਾਫੀ ਧੋਣ ਵਾਲੇ ਆ, ਮੈਂ ਲਾਏ ਵੀ ਆ ਨਾ, ਛਾੜ ਵਗੈਰਾ ਲਾਏ ਆ, ਚਾਦਰਾਂ ਚੂਦਰਾਂ ਕੁਝ ਲਾਈਆਂ ਸੀਗੀਆਂ, ਲਾ ਕੇ ਰੱਖੀਆਂ ਸੀਗੀਆਂ। ਤੇ ਹੁਣ ਕਿਉਂਕਿ ਉਹ ਪਹਿਲਾਂ ਹੀ ਮੈਂ ਕੱਪ ਚਾਦਰਾਂ ਲਾਈਆਂ ਸੀਗੀਆਂ ਜਦੋਂ ਮੈਂ ਪਿੰਡੋਂ ਆਈ ਸੀਗੀ, ਤੇ ਫਿਰ ਬਾਅਦ ਵਿੱਚ ਹੁਣ ਫਿਰ ਉੱਧਰ ਜਾਣਾ ਪੈ ਗਿਆ ਭਤੀਜੀ ਵੱਲ, ਉੱਧਰ ਫਿਰ ਉੱਧਰੋਂ ਆ ਕੇ ਤੇ ਹੁਣ ਬਸ ਫਿਰ ਲਾਈਟ ਨਹੀਂ ਆਈ ਦੋ ਤਿੰਨ ਦਿਨ, ਤੇ ਹੁਣ ਲਾਈਟ ਨਹੀਂ ਆਈ ਹੈਗੀ। ਇਸ ਕਰਕੇ ਹੁਣ ਮੈਂ ਕੱਪੜੇ, ਕੱਲ੍ਹ ਸ਼ਾਮੀ ਆਈ ਲਾਈਟ, ਤੇ ਹੁਣ ਮੈਂ ਕੱਪੜੇ ਨਾਲੇ ਧੋ ਦਾਂਗੀ, ਨਾਲੇ ਫਿਰ ਥੋੜ੍ਹੀਆਂ ਬਹੁਤੀਆਂ ਵੇਖਦੀ ਹਾਂ ਕੰਮ, ਜਿਹੜੇ ਕੱਪੜੇ ਧੋਤੇ ਜਾਣਗੇ, ਬਸ ਇਹੀ ਮੇਨ ਆ, ਕੱਪੜੇ ਧੋਤੇ ਜਾਣ ਤੇ ਫਿਰ ਕੰਮ ਖਤਮ ਹੋ ਜਾਂਦਾ ਵਾ ਜ਼ਿਆਦਾਤਰ।